ਮੇਜਰ ਸਿੰਘ ਰਾਜਗੜ੍ਹ ਦੀ ਰਚਨਾ। ਰੁੱਤਾਂ ਵਾਂਗੂ ਅਉਧ ਮੇਰੀ ਦਾ ਬਦਲ ਗਿਆ ਸਿਰਨਾਮਾ, ਲੋਚ ਰਿਹਾ ਮਨ ਫੁੱਲਾਂ ਵਰਗਾ, ਜੀਵਨ ਫੇਰ ਹੰਢਾਵਾਂ। ਦਿਲ ਦਰਿਆ ਸੀ ਜੋਬਨ ਰੁੱਤੇ, ਸਿਖਰ ਦੁਪਹਿਰੇ ਵਰਗਾ, ਕਾਲੀ ਰਾਤ 'ਚ ਛੱਡ ਤੁਰ ਜਾਵੇ ਮੇਰਾ ਹੁਣ ਪਰਛਾਵਾਂ। ਤਿੜਕੇ ਸ਼ੀਸ਼ੇ ਵਰਗੇ ਰਿਸ਼ਤੇ, ਕੌਣ ਕਿਸੇ ਦੀ ਸੁਣਦਾ, ਪੁੱਤ ਸਲੱਗ ਜਿਨ੍ਹਾਂ ਦੇ ਹੋਵਣ ਭਾਗਾਂ ਵਾਲੀਆਂ ਮਾਵਾਂ। ਹੱਥ ਨੂੰ ਹੱਥ ਹੈ ਖਾਂਦਾ ਹੁਣ ਤਾਂ ਯੁਗ ਮਾਇਆ ਮੋਹ ਖੋਰਾ, ਅੱਖੀਂ ਘੱਟਾ ਪਾ ਕੇ ਲੁੱਟਣ ਬੀਤੀ ਗੱਲ ਸੁਣਾਵਾਂ। ਪਾਰ ਸਮੁੰਦਰੋਂ ਚੋਗੇ ਖਾਤਰ ਛੱਡ ਕੇ ਆਲ੍ਹਣਾ ਤੁਰ ਗਏ, ਪਾਰ ਸਮੁੰਦਰੋਂ ਚੋਗੇ ਖਾਤਰ ਛੱਡ ਕੇ ਆਲ੍ਹਣਾ ਤੁਰ ਗਏ। ਵਿਰਸਾ ਬੋਲੀ ਚੇਤੇ ਰੱਖਿਓ ਮਿੱਟੀ ਦਾ ਸਿਰਨਾਮਾ। ਧਰਮ ਕਰਮ ਦੋਵੇਂ ਛੁਪ ਖਲੋਏ, ਸਿਰ ਤੋਂ ਲਹਿ ਗਈ ਲੋਈ। ਜਿੱਧਰ ਦੇਖੋ ਹਫੜਾ ਦਫੜੀ, ਕੂਕਣ ਨਾਵਾਂ ਨਾਵਾਂ। ਹੇਠ ਪੁਲਾਂ ਦੇ ਲੰਘਿਆ ਪਾਣੀ ਮੁੜ ਵਾਪਸ ਨਾ ਆਵੇ, ਹੇਠ ਪੁਲਾਂ ਦੇ ਲੰਘਿਆ ਪਾਣੀ ਮੁੜ ਵਾਪਸ ਨਾ ਆਵੇ। ਭੋਲਾ ਬਚਪਨ ਜ਼ੋਰ ਜਵਾਨੀ ਲੰਘੇ ਵਾਂਗ ਹਵਾਵਾਂ। ਦਰਦ ਮੇਰਾ ਹੈ ਇਸ਼ਕ ਹਕੀਕੀ, ਚੋਟ ਇਸ਼ਕ ਦੀ ਲੱਗੀ, ਪਰਬਤ ਵਰਗਾ ਜ਼ੇਰਾ ਕਰਕੇ ਗੀਤ ਗਮਾਂ ਵਿੱਚ ਗਾਵਾਂ। ਇਸ਼ਕ ਹਕੀਕੀ ਦਿਲ ਵਿੱਚ ਮੇਰੇ ਰਮ ਗਿਆ ਪਾਰਾ ਬਣ ਕੇ, ਇਸ਼ਕ ਹਕੀਕੀ ਦਿਲ ਮੇਰੇ ਵਿੱਚ ਰਮ ਗਿਆ ਪਾਰਾ ਬਣ ਕੇ, ਸੀਨੇ ਵਿੱਚ ਛੁਪਾ ਕੇ ਦੁੱਖੜੇ ਗਮ ਪੀਵਾਂ ਗਮ ਖਾਵਾਂ। ਹੱਦਾਂ ਤੇ ਹੈ ਧਰਤੀ ਕੰਬੇ, ਹੱਦਾਂ ਤੇ ਹੈ ਧਰਤੀ ਕੰਬੇ, ਅੰਬਰ ਕਾਲਾ ਹੋਇਆ। ਦੁੱਲਾ ਜੈਮਲ ਵੈਰੀ ਬਣ ਗਏ, ਸਿਆਸਤ ਖੇਡੀ ਕਾਵਾਂ। ਪੱਥਰ ਵਰਗਾ ਇਹ ਦਿਲ ਪਿਘਲੇ, ਨੈਣੋਂ ਹੰਝੂ ਕਿਰਦੇ, ਦਰਦ ਏ ਦਿਲ ਵਿੱਚ ਰਸਦੇ ਰਹਿੰਦੇ, ਦੱਸੋ ਕਿੰਜ ਛੁਪਾਵਾਂ। ਦਰਦ ਏ ਦਿਲ ਵਿੱਚ ਰਸਦੇ ਰਹਿੰਦੇ, ਦੱਸੋ ਕਿੰਜ ਛੁਪਾਵਾਂ।